ਇੱਕ ਹੋਰ ਅਹਿਮ ਫੈਸਲਾ ਜਿਹੜਾ ਕਿ ਪੰਜਾਬ ਦੇ ਅੰਦਰ ਸਾਡੇ ਲੋਕਲ ਬਾਡੀਜ਼ ਦੇ ਅੰਦਰ, ਲੋਕਲ ਬਾਡੀ ਦੇ ਅੰਦਰ ਜਿਹੜੇ ਸਰਕਾਰੀ ਰਾਸਤੇ ਸੀਗੇ, ਜਿਹੜੇ ਸਰਕਾਰੀ ਰਾਸਤੇ ਸੀ, ਜਿਹਨੂੰ ਆਪਾਂ ਖਾਲ ਕਹਿ ਦਿੰਦੇ ਆ ਜਾਂ ਅ, ਕੱਚੇ ਰਾਸਤੇ ਕਹਿ ਦਿੰਦੇ ਆ, ਬਹੁਤ ਸਾਰੇ ਰਾਸਤੇ ਜਿਹੜੇ ਉਹ ਸ਼ਹਿਰਾਂ ਦੇ ਅੰਦਰ ਆ ਜਾਂਦੇ ਸੀਗੇ, ਜਾਂ ਜਿਹੜੀਆਂ ਕਲੋਨੀਆਂ ਡਿਵੈਲਪ ਹੁੰਦੀਆਂ ਸੀ ਜਾਂ ਕੋਈ ਪ੍ਰੋਜੈਕਟ ਡਿਵੈਲਪ ਹੁੰਦਾ ਸੀਗਾ, ਸੋ ਉਹਦੇ ਅੰਦਰ ਉਹ ਆ ਜਾਂਦੇ ਸੀ, ਪਰ ਲੇਕਿਨ ਸਟੇਟ ਨੂੰ ਉਹਦਾ ਕੋਈ ਵੀ ਪੈਸਾ ਨਹੀਂ ਮਿਲਦਾ ਸੀਗਾ। ਸੋ ਅਸੀਂ ਹੁਣ ਇਹ ਲੋਕਲ ਬਾਡੀ ਪਹਿਲਾਂ ਦੂਸਰੇ ਡਿਪਾਰਟਮੈਂਟ 'ਚ ਕੀਤਾ ਸੀਗਾ, ਪਹਿਲਾਂ ਗਮਾਡਾ ਗਲਾਡਾ 'ਚ ਕੀਤਾ ਸੀਗਾ, ਤਾਂ ਅੱਜ ਅਸੀਂ ਲੋਕਲ ਬਾਡੀ ਦੀਆਂ ਜਿਹੜੇ ਜ਼ਮੀਨਾਂ ਆਈਆਂ ਹੋਈਆਂ ਨੇ ਉਹਨਾਂ ਵਿੱਚ ਵੀ ਕੀਤਾ ਗਿਆ ਕਿ ਉੱਥੋਂ ਵੀ ਜਿਹੜੇ ਅ, ਸਾਨੂੰ ਪੈਸੇ ਨੇ ਉਹ ਆਉਣਗੇ, ਤਾਂ ਕਿ ਉਹ ਵੀ ਅ, ਉਹਨੂੰ ਵੀ ਅਸੀਂ ਅੱਜ ਰਾਹ ਪੱਧਰਾ ਕੀਤਾ ਹੈਗਾ। ਇਹਨੂੰ ਵੀ ਅੱਜ ਮਨਜ਼ੂਰੀ ਜਿਹੜੀ ਮਿਲੀ ਆ, ਇਹਦੇ ਵਿੱਚ ਵੀ ਇੱਕ ਵੱਡਾ ਮੈਂ ਸਮਝਦਾ ਸੁਧਾਰ ਜਿਹੜਾ ਹੋਇਆਗਾ। ਇਸ ਤੋਂ ਬਿਨਾਂ ਜੇ ਗੱਲ ਕਰੀਏ ਪੰਜਾਬ ਦੇ ਪਾਪਰਾ ਐਕਟ ਦੀ, ਪਾਪਰਾ ਐਕਟ ਦੀ ਜਦੋਂ ਕੋਈ ਵੀ ਵਿਅਕਤੀ, ਛੋਟਾ ਕੋਲੋਨਾਈਜ਼ਰ ਜਾਂ ਵੱਡਾ ਕੋਲੋਨਾਈਜ਼ਰ, ਜਦੋਂ ਉਹ ਆਪਣੀ ਪ੍ਰੋਜੈਕਟ ਦੀ ਸੈਂਕਸ਼ਨ ਲੈਂਦਾ ਸੀਗਾ ਤਾਂ ਉਹਨੂੰ ਪਹਿਲੇ ਪੰਜ ਸਾਲ ਦੀ ਸੈਂਕਸ਼ਨ ਮਿਲ ਜਾਂਦੀ ਸੀ ਔਰ ਉਸ ਤੋਂ ਬਾਅਦ ਲਗਾਤਾਰ ਸੈਂਕਸ਼ਨ ਸਾਲ ਬਾਅਦ ਵੱਧਦੀ ਰਹਿੰਦੀ ਸੀ, ਵੱਧਦੀ, ਕਦੇ ਸਾਲ, ਕਦੇ ਦੋ ਸਾਲ। ਹੁਣ ਅਸੀਂ ਉਹਦੇ ਚੋਂ ਇੱਕ ਇੱਕ ਏਕੜ ਪਿੱਛੇ ਦਸ ਹਜ਼ਾਰ ਰੁਪਇਆ ਦੇ ਕੇ ਆਪਦਾ ਟਾਈਮ ਵਧਵਾ ਲੈਂਦਾ ਸੀਗਾ, ਇੱਕ ਏਕੜ ਪਿੱਛੇ ਦਸ ਹਜ਼ਾਰ ਰੁਪਇਆ। ਹੁਣ ਅਸੀਂ ਵਨ ਟਾਈਮ ਕੀਤਾਗਾ ਕਿ ਜਿੰਨੀਆਂ ਵੀ ਪਾਪਰਾ ਐਕਟ ਦੇ ਅਧੀਨ ਜੇ ਕਿਸੇ ਨੇ ਐਕਸਟੈਂਸ਼ਨ ਲੈਣੀ ਆ ਤਾਂ ਉਹ ਤਿੰਨ ਸਾਲ ਤੱਕ ਐਕਸਟੈਂਸ਼ਨ ਲੈ ਸਕਦਾਗਾ। ਉਹਦੇ ਵਿੱਚ ਇੱਕ ਸ਼ਰਤ ਆ ਕਿ ਪੱਚੀ ਹਜ਼ਾਰ ਰੁਪਇਆ ਪ੍ਰਤੀ ਏਕੜ, ਪੱਚੀ ਹਜ਼ਾਰ ਰੁਪਏ ਪ੍ਰਤੀ ਏਕੜ ਜਿਹੜਾ ਹੈਗਾ ਉਹਨੂੰ ਫੀ ਜਿਹੜੀ ਆ ਉਹ ਸਰਕਾਰ ਨੂੰ ਅਦਾ ਕਰਨੀ ਪਊਗੀ ਔਰ ਤਿੰਨ ਸਾਲ ਲਈ ਹੋਊਗਾ, ਤਾਂ ਕਿ ਉਹ ਪ੍ਰੋਜੈਕਟ ਜਿਹੜਾ ਵਿਦਇਨ ਟਾਈਮ ਮੁਕੰਮਲ ਹੋਵੇ ਔਰ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਨਹੀਂ ਛੋਟੇ ਸ਼ਹਿਰਾਂ 'ਚ, ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਸਾਰਾ ਕਦੇ ਸਾਲ ਸਾਲਾਂ ਦਾ ਜਿਹੜੇ ਉਹ ਪ੍ਰੋਜੈਕਟ ਲਟਕਦੇ ਰਹਿੰਦੇ ਸੀ ਔਰ ਇੱਕ ਸਾਲ ਸਾਲ ਦੀ ਐਕਸਟੈਂਸ਼ਨ ਲੈਂਦੇ ਰਹਿੰਦੇ ਸੀ ਕਿਉਂਕਿ ਦਸ ਹਜ਼ਾਰ ਰੁਪਇਆ ਸੀ। ਹੁਣ ਉਹ ਅਹ, ਯਾਨੀ ਕਿ ਵਨ ਟਾਈਮ ਜੇ ਉਹ ਤਿੰਨ ਸਾਲ ਦੀ ਲੈਣਾ ਚਾਹੁੰਦਾ ਤਾਂ ਪਚੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ, ਚਾਹੇ ਦਸ ਏਕੜ ਦੀ ਹੋਵੇ, ਪੰਜ ਏਕੜ ਦੀ ਹੋਵੇ, ਜਿੰਨੀ ਵੀ ਰਿਕੁਆਇਰਮੈਂਟ ਆ ਉਹਦੇ ਤਹਿਤ ਉਹ ਲੈ ਸਕਦਾ ਹੈਗਾ। ਇਹ ਵੀ ਇੱਕ ਅਹਿਮ ਫੈਸਲਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਇਆ। ਇਸ ਤੋਂ ਬਿਨਾਂ ਜਿਹੜੀ fixation of rates of chargeable F A R, F A R ਦੇ ਵਿੱਚ ਜਦੋਂ ਈ ਆਕਸ਼ਨ ਹੁੰਦੀ ਸੀ, ਐਫ ਏ ਆਰ ਦੇ ਵਿੱਚ ਅਸੀਂ ਪਹਿਲਾਂ ਪੰਜਾਹ ਪਰਸੈਂਟ ਜਿਹੜੇ ਉਹਦੇ ਚਾਰਜੇਸ ਹੁੰਦੇ ਸੀ, ਪਹਿਲਾਂ ਪੰਜਾਹ ਪਰਸੈਂਟ ਚਾਰਜੇਸ ਹੁੰਦੇ ਸੀ ਐਫ ਏ ਆਰ ਦੇ, ਯਾਨੀ ਕਿ ਜੇਕਰ ਤੁਸੀਂ ਜਿਹਨੂੰ ਆਪਾਂ ਕਹਿੰਦੇ ਫਲੋਰ ਏਰੀਆ ਵਧਾਉਣਾਗਾ ਤਾਂ ਪੰਜਾਹ ਪਰਸੈਂਟ ਜਿਹੜਾ ਆਕਸ਼ਨ ਦੇ ਚਾਰਜ ਹੁੰਦੇ ਸੀ, ਉਹ ਕਿਸੇ ਨਾ ਕਿਸੇ ਕਰਕੇ ਆਕਸ਼ਨ ਜਿਹੜੀਆਂ ਸਿਰੇ ਨਹੀਂ ਚੜਦੀਆਂ ਸੀ। ਉਹ ਅੱਜ ਅਸੀਂ ਘਟਾ ਕੇ ਪੱਚੀ ਪਰਸੈਂਟ ਕੀਤਾ ਗਿਆ ਤਾਂ ਕਿ ਲੋਕਾਂ ਨੂੰ ਇਹਦੇ ਨਾਲ ਬਹੁਤ ਵੱਡੀ ਰਾਹਤ ਹੋਊਗੀ ਔਰ ਅ, ਜਿਹੜੀ ਸਾਡੇ ਪ੍ਰੋਜੈਕਟ ਨੇ ਉਹ ਵੀ ਸਮੇਂ ਸਿਰ ਪੂਰੇ ਹੋਣਗੇ। ਇਹ ਵੀ ਇੱਕ ਵੱਡੀ ਜਿਹੜੀ ਆ ਅਮੈਂਡਮੈਂਟ ਉਹ ਇਸ ਦੇ ਵਿੱਚ ਕੀਤੀ ਗਈ ਹੈ।